ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, MOHINDERHOMEO clinic Barnala ਤੋਂ। ਆਖਰੀ ਜਿਹੜੀ ਮੈਂ ਵੀਡੀਓ ਬਣਾਈ ਸੀ, ਜਿਹਦੇ ਵਿੱਚ ਮੈਂ ਦੱਸਿਆ ਸੀ ਵੀ ਸ਼ੂਗਰ ਵਾਲੇ ਮਰੀਜ਼ਾਂ ਨੂੰ ਕਿਹੜੇ ਡਰਿੰਕਸ ਨਹੀਂ ਪੀਣੇ ਚਾਹੀਦੇ, ਤਾਂ ਬਹੁਤ ਸਾਰੇ ਮਰੀਜ਼ਾਂ ਨੇ ਮੈਨੂੰ ਆ ਕੇ ਪੁੱਛਿਆ ਵੀ ਜੀ ਫਿਰ ਅਸੀਂ ਗਰਮੀਆਂ ਦੇ ਵਿੱਚ ਕੀ ਪੀਏ ਜਿਨ੍ਹਾਂ ਮਰੀਜ਼ਾਂ ਨੂੰ ਸ਼ੂਗਰ ਆ। ਤਾਂ ਉਹਨਾਂ ਲਈ ਪੀਣ ਦੇ ਵਿੱਚ ਸਭ ਤੋਂ ਵਧੀਆ ਉਹ ਨਾਰੀਅਲ ਦਾ ਪਾਣੀ ਪੀ ਸਕਦੇ ਨੇ। ਉਹ ਘਰ ਦੇ ਵਿੱਚ ਬਣਾਈ ਹੋਈ ਦਹੀਂ ਤੋਂ ਜਿਹੜੀ ਲੱਸੀ ਬਣਾਉਂਦੇ ਆ, ਜਿਹਦੇ ਵਿੱਚੋਂ ਮੱਖਣੀ ਕੱਢੀ ਜਾਂਦੀ ਆ, ਮਤਲਬ ਚਾਟੀ ਦੀ ਲੱਸੀ, ਉਹ ਪੀ ਸਕਦੇ ਨੇ। ਕਿਉਂਕਿ ਜਿਹੜੀ ਇਹ ਲੱਸੀ ਆ, ਇਹ ਸ਼ੂਗਰ, ਜੇ ਤੁਸੀਂ ਆਪਣੀ ਰੋਟੀ ਦੇ ਨਾਲ ਇਹ ਲੱਸੀ ਪੀਂਦੇ ਹੋ, ਇਹ ਖਾਣੇ ਦੇ ਨਾਲ ਜਿਹੜੀ ਸ਼ੂਗਰ ਦੀ ਸਪਾਈਕ ਆਉਂਦੀ ਆ, ਉਹਨੂੰ ਵੀ ਨਹੀਂ ਆਉਣ ਦਿੰਦੀ। ਇਸ ਤੋਂ ਇਲਾਵਾ ਤੁਸੀਂ ਸੱਤੂ ਹੁੰਦਾ ਗਾ, ਉਹਨੂੰ ਪਾਣੀ ਦੇ ਵਿੱਚ ਘੋਲ ਕੇ ਪੀ ਸਕਦੇ ਹੋ। ਇਹ ਗਰਮੀਆਂ ਦੇ ਵਿੱਚ ਪੀਣਾ ਬਹੁਤ ਹੀ ਜ਼ਿਆਦਾ ਚੰਗਾ ਅਤੇ ਸਕਿਨ ਦੇ ਲਈ ਵੀ ਇਹ ਬਹੁਤ ਹੀ ਵਧੀਆ ਹੁੰਦਾ ਗਾ। ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਪ੍ਰੋਟੀਨ ਵੀ ਹੁੰਦਾ। ਇਸ ਤੋਂ ਇਲਾਵਾ ਤੁਸੀਂ ਘਰ ਦੇ ਵਿੱਚ ਬੇਲ ਦਾ ਜੂਸ ਜਾਂ ਸਵੇਰੇ ਤੁਸੀਂ ਧਨੀਆ ਭਿਉਂ ਕੇ ਰਾਤ ਨੂੰ ਰੱਖ ਦਿਓ, ਸਵੇਰੇ ਧਨੀਏ ਦਾ ਪਾਣੀ ਵੀ ਪੀ ਸਕਦੇ ਹੋ। ਧੰਨਵਾਦ।